ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ, ਨਹੀਂ ਬਣਾਇਆ ਨਾ, ਪਰ ਹੁਣ ਹਟਦਾ ਨਹੀਂ, ਉਹ ਤੜਫੀ ਜਾਂਦਾ। ਉਹ ਜਿਵੇਂ ਕੋੜ ਕਿੱਲੀ ਦੀ ਪੂਛ ਟੁੱਟ ਜੇ, ਉਦੋਂ ਬਾਅਦ ਪੂਛ ਕੱਲੀ ਨਹੀਂ ਐਂ ਕਰੀ ਜਾਂਦੀ ਹੁੰਦੀ ਥੋੜਾ ਚਿਰ। ਇਹ ਟੁੱਟੇ ਹੋਏ ਨੇ ਲੋਕਾਂ ਨਾਲੋਂ, ਪਰ ਐਂ ਕਰੀ ਜਾਂਦੇ ਨੇ ਬਸ ਇਹ। ਸੋ ਇਹਨਾਂ ਨੂੰ ਤਾਂ ਮੈਂ ਕਰੂੰ ਸਿੱਧੇ ਸਾਰੇ ਨੂੰ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਪੁੱਤ ਹੈਗਾ। ਤੁਸੀਂ ਥੱਲੇ ਵਾਲਾ ਕੰਮ ਸਾਂਭ ਲਿਓ ਵੀ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ, ਕਿਹੜੇ ਬੰਦਿਆਂ ਨੇ ਬੂਥ ਤੇ ਅੰਦਰ ਜਾਣਾ, ਕਿਹੜੇ ਬੰਦਿਆਂ ਨੇ ਬੂਥ ਤੇ ਬਾਹਰ ਬਹਿਣਾ। ਉੱਪਰ ਵਾਲੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਨੂੰ, ਮੈਂ ਕਿਸੇ ਨੂੰ ਨਹੀਂ ਆਉਣ ਦਿੰਦਾ ਮੈਂ, ਕਿਉਂਕਿ ਮੈਂ ਸੱਚ ਬੋਲਦਾ ਜੀ। ਇਹ ਸੱਚ ਤੇ ਫਸ ਜਾਂਦੇ ਨੇ ਫਿਰ ਇਹ। ਮੈਂ ਸੱਚ ਬੋਲਦਾ। ਮੈਂ ਪੁੱਛਦਾ ਵੀ ਜਲਿਆਂ ਵਾਲੇ ਬਾਗ ਵਾਲੇ ਦਿਨ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਹਜੇ ਇੱਕ ਸੌ ਇੱਕ ਸੌ ਤਿੰਨ ਸਾਲ ਪੁਰਾਣੀ ਗੱਲ ਹੈ, ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈਗੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਅੰਨ੍ਹੇਵਾਹ ਗੋਲੀਆਂ ਚਲਾਤੀਆਂ, ਹਜ਼ਾਰ ਤੋਂ ਵੱਧ ਬੰਦਾ ਸ਼ਹੀਦ ਹੋ ਗਿਆ, ਬਾਕੀ ਦੋ ਤਿੰਨ ਹਜ਼ਾਰ ਖੂਹ 'ਚ ਡਿੱਗ ਪਏ, ਜ਼ਖਮੀ ਹੋ ਗਏ। ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲਾ ਬਾਗ ਦਾ ਸਾਕਾ ਕਰਕੇ ਜਨਰਲ ਡਾਇਰ ਨੇ ਸ਼ਾਮ ਨੂੰ ਡਿਨਰ ਕਿੰਨਾਂ ਦੇ ਘਰੇ ਕੀਤਾ ਸੀ, ਇਹ ਦੱਸ ਦੇਣ ਮੈਨੂੰ ਬਸ। ਪਾਰਲੀਮੈਂਟ 'ਚ ਪੁੱਛ ਲਿਆ ਸੀ ਮੈਂ, ਮਜੀਠੀਏ ਕੇ ਘਰੇ। ਦੇਖੋ ਯਾਰ, ਇਹਨਾਂ ਤੋਂ ਕੀ ਉਮੀਦ ਕਰੋਗੇ ਪੰਜਾਬ ਦੀ ਵਫਾਦਾਰੀ ਦੀ? ਹਜ਼ਾਰਾਂ ਲੋਕਾਂ ਦੇ ਕਾਤਲਾਂ ਨੂੰ ਇਹ ਰੋਟੀ ਖਵਾਉਂਦੇ ਰਹੇ ਆ, ਸ਼ਾਨਦਾਰ ਭੋਜ ਦਿੰਦੇ ਰਹੇ ਆ, ਜਾਮ ਤੇ ਜਾਮ ਖੜਕਦੇ ਸੀ ਉੱਥੇ, ਉਹਦਾ ਜਵਾਬ ਨਹੀਂ ਦਿੰਦੇ। ਮੈਂ ਪਾਰਲੀਮੈਂਟ 'ਚ ਬੋਲੀ ਜਾਂਦਾ ਸੀ, ਜਲਿਆਂਵਾਲੇ ਬਾਗ ਤੇ ਡਿਬੇਟ ਸੀ। ਕਈ ਵਾਰੀ ਕਿਸਮਤ ਹੀ ਮਾੜੀ ਹੁੰਦੀ ਹੈ, ਉਦੋਂ ਹੈ ਨਹੀਂ ਸੀ ਇਹ ਬੀਬਾ ਜੀ ਇੱਥੇ। ਚੱਲ ਮੈਂ ਕੋਈ ਨਹੀਂ, ਮੈਂ ਤਾਂ ਬੋਲ ਲੂੰ। ਪਤਾ ਨਹੀਂ ਕਿੱਥੋਂ ਜਦੋਂ ਜਲਿਆਂਵਾਲਾ ਬਾਗ ਬੋਲਣ ਲੱਗੀ, ਉਧਰੋਂ ਤੁਰੀ ਆਵੇ। ਮੈਂ ਕਿਹਾ ਉਹ ਆ ਗਈ ਜੀ, ਉਹ ਆਉਂਦੀ ਹੈ, ਇਹਨੂੰ ਪੁੱਛ ਲਓ ਵੀ ਜਦੋਂ ਘਲਾੜ ਚੱਲੀ ਜਾਂਦਾ ਵਿੱਚ ਹੱਥ ਜ਼ਰੂਰ ਦੇਣਾ, ਤੂੰ ਰਹਿ ਜਾ ਪੰਜ ਮਿੰਟ ਉਧਰ। ਨਾ ਕਿਸਮਤ ਮਾੜੀ ਸੀ, ਮੇਰੇ ਲਿਆ ਕੇ ਮੂਹਰੇ ਰੱਬ ਨੇ ਧਰਤੀ, ਮੈਂ ਬੋਲਤਾ ਸਾਰਾ ਕੁਝ, ਕੁਛ ਨਹੀਂ ਆਇਆ। ਗੱਲ ਸੁਣੀ ਹੋਣੀ ਉਹ ਗੱਲ ਤੁਸੀਂ ਪਾਰਲੀਮੈਂਟ 'ਚ। ਸੋ ਵੀਰੋ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ ਪੰਜਾਬ ਦੀ ਵਫਾਦਾਰੀ ਦੀ? ਆਹਾ ਆ ਮਹਿਲਾਂ ਵਾਲੇ ਖੋਲਾਂ ਭੇਤ ਇਹਨਾਂ ਦੇ ਵੀ ਦੱਸਾਂ ਅੰਦਰਲੀ। ਜਿਹੜਾ ਰਾਜ ਹੈ, ਇਹ ਰਾਜ ਕਿੱਥੋਂ ਮਿਲਿਆ? ਪਟਿਆਲਾ ਰਿਆਸਤ। ਇਹ ਕਿੱਥੋਂ ਬਣੀ? ਜਿਹੜਾ ਆਲਾ ਸਿੰਘ ਸੀ, ਆਲਾ ਸਿੰਘ ਸਿੱਧੂ ਮਹਾਰਾਜ ਤੋਂ, ਇਹਨਾਂ ਦਾ ਪੜਦਾਦਾ, ਉਹ ਹਾਈਵੇ ਰੋਬਰ ਸੀ, ਰਾਹਗੀਰਾਂ ਨੂੰ ਲੁੱਟ ਲੈਂਦੇ ਸੀ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ ਦਿੱਲੀ ਵਾਲਾ, ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਦੇ, ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ।
ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ। ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ, ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੁੱਟ ਕੇ ਵੀ ਜੋ ਖਾ ਪੀ ਲਿਆ ਉਹੀ ਆਪਣਾ, ਬਾਕੀ ਲੁੱਟ ਕੇ ਲੈ ਜਾਊਗਾ। ਅੱਜ ਵੀ ਉੱਥੇ ਝੰਡਾ ਲੱਗਿਆ ਹੋਇਆ ਅੰਦਰ ਮੋਤੀ ਮਹਿਲ 'ਚ। ਇਹਨਾਂ ਤੋਂ ਉਮੀਦ ਕਰਦੇ ਹੋ? ਮੈਨੂੰ ਪੁੱਛਣ ਲੱਗੇ ਪੱਤਰਕਾਰ, ਕਹਿੰਦੇ ਸੀ ਨਾਮ ਲਵਾਂਗੇ, ਉਸ ਨਾਮ ਬਾਰੇ ਤੁਸੀਂ ਕੁਝ ਵੀ ਬੋਲ ਸਕਦੇ ਹੋ, ਵੀ ਉਹ ਉਹਦੇ ਬਾਰੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਪੜ੍ਹਨੀ ਆਉਂਦੀ ਨਹੀਂ, ਪੰਜਾਬ ਦਾ ਵਾਰਸ ਬਣਨਾ ਬਣਨ ਨੂੰ ਫਿਰਦਾ। ਕਹਿੰਦੇ ਜੀ ਕੈਪਟਨ ਅਮਰਿੰਦਰ। ਮੈਂ ਕਿਹਾ ਮੁਗਲਾਂ ਵੇਲੇ ਮੁਗਲਾਂ ਨਾਲ ਸੀ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ ਸੀ, ਕਾਂਗਰਸ ਵੇਲੇ ਕਾਂਗਰਸ ਨਾਲ ਸੀ, ਅਕਾਲੀਆਂ ਵੇਲੇ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਬੀਜੇਪੀ ਨਾਲ ਨੇ ਕਿਉਂਕਿ ਬੀਜੇਪੀ ਹੈ। ਕਹਿੰਦੇ ਨਰਿੰਦਰ ਮੋਦੀ। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਫਿੱਟ ਕਰਕੇ ਕਿਤੇ ਵੀ ਸੁਣਾ ਸਕਦਾ ਔਰ ਨਾਲ ਗਰੰਟੀ ਦਿੰਦਾ ਵੀ ਇਹ ਠੀਕ ਹੈ ਗੱਲ ਇਹ। ਕਹਿੰਦੇ ਕਿਵੇਂ? ਮੈਂ ਕਿਹਾ ਜਦੋਂ ਚੰਦਰਯਾਨ ਲਾਂਚ ਕਰਨ ਗਿਆ, ਉੱਥੇ ਜਾ ਕੇ ਭਾਸ਼ਣ ਦੇਣ ਲੱਗ ਗਿਆ, ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ, ਯਾਰ ਇਸਰੋ, ਇਹ ਤਾਂ ਅੱਠਵੀਂ ਦਾ ਸਰਟੀਫਿਕੇਟ ਨਹੀਂ ਲੱਭਦਾ, ਇਸਰੋ ਕਿੱਥੋਂ ਆ ਗਈ ਇੱਧਰ? ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਕਿਹਾ ਵੀ ਕਿਵੇਂ ਕਰੂਗਾ ਨਾਤਾ, ਕਿਵੇਂ ਜੋੜੂਗਾ? ਕਹਿੰਦਾ ਜਦੋਂ ਮੈਂ ਦੂਜੀ ਤੀਜੀ ਕਲਾਸ 'ਚ ਪੜ੍ਹਦਾ ਹੁੰਦਾ ਸੀ, ਪੜ੍ਹਾਈ ਵਾਲੇ ਪਾਸੇ ਮੈਂ ਨਲਾਇਕ ਹੀ ਹੁੰਦਾ ਸੀ, ਇਸ ਕਰਕੇ ਹਰੇਕ ਟੀਚਰ ਮੈਨੂੰ ਆ ਕੇ ਕਹਿੰਦਾ ਸੀ ਅਬ ਤੂੰ ਇਸਰੋ ਮੇਂ ਬੈਠ, ਅਬ ਇਸਰੋ ਮੇਂ, ਅਬ ਇਸਰੋ ਮੇਂ, ਅਬ ਇਸਰੋ, ਕਹਿੰਦਾ ਇਸਰੋ ਸੇ ਹਮਾਰਾ ਪੁਰਾਣਾ ਨਾਤਾ ਹੈ। ਫਿਰ ਕਹਿੰਦੇ ਕੇਜਰੀਵਾਲ। ਮੈਂ ਕਿਹਾ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ, ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ। ਕਹਿੰਦੇ ਭਗਵੰਤ ਮਾਨ, ਮੇਰਾ ਨਾਂ ਲੈਤਾ। ਹੁਣ ਮੈਂ ਆਪਦੀ ਤਾਰੀਫ ਕਿਵੇਂ ਕਰਾਂ ਬਈ, ਪਰ ਮੈਂ ਤਾਂ ਤਾਰੀਫ ਕਰਦੀ ਹੀ ਨਹੀਂ। ਮੈਂ ਕਿਹਾ ਵੀ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਸੋ ਵੀਰੋ ਸਾਰਾ ਤੁਹਾਡੀ ਰਹਿਮਤ ਹੈ, ਲੋਕਾਂ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ ਲੀਡਰੋ। ਮੈਂ ਬਹੁਤ ਲੀਡਰਾਂ ਨੂੰ ਕਹਿਣਾ ਲੋਕਾਂ ਤੋਂ ਵੱਡੇ ਬਣਨ ਦੀ ਕੋਸ਼ਿਸ਼ ਨਾ ਕਰੋ। ਜਿੱਦੇ ਤੁਹਾਨੂੰ ਤੁਸੀਂ ਵਹਿਮ ਪਾਲ ਲਿਆ ਕਿ ਮੈਂ ਲੋਕਾਂ ਤੋਂ ਵੱਡਾ, ਲੋਕ ਥੱਲੇ ਲਾ ਕੇ ਮਾਰਦੇ ਆ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਬੜੇ ਬੜੇ ਲਾਲੇ ਜੀ ਲੋਕਾਂ ਨੇ।
ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਤੁਹਾਡਾ ਆਪਣਾ ਪੁੱਤ ਆਂ। ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਜੀ। ਮੈਂ ਵੀ ਕਰੋੜਾਂ ਰੁਪਏ ਫਿਲਮਾਂ ਚੋਂ ਕਮਾ ਲੈਂਦਾ ਜੀ। ਮੈਂ ਵੀ ਲਾਫਟਰ ਚੈਲੰਜ ਹਿੰਦੀ ਫਿਲਮਾਂ 'ਚ ਚਲੇ ਗਏ ਸੀਗੇ। ਮੈਨੂੰ ਕੀ ਲੋੜ ਸੀ ਕਿ ਇੱਥੇ ਇਹਨਾਂ ਨਾਲ ਪੰਗਾ ਲੈਣ ਦੀ? ਪਰ ਮੇਰੇ ਦਿਲ 'ਚ ਇਹ ਆਇਆ, ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜੋ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਤੇਰੇ ਸਾਹਮਣੇ ਪੰਜਾਬ ਮਰੀ ਜਾਂਦਾ ਹੈ, ਤੇਰੇ ਸਾਹਮਣੇ ਪੰਜਾਬ ਦਾ ਬੇੜਾ ਗਰਕ ਹੋਈ ਜਾਂਦਾ ਹੈ, ਤੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ ਯਾਰ ਲੀਡਰ। ਤੂੰ ਕੀ ਕਰਦਾ? ਤੂੰ ਕੈਸਟਾਂ ਸੀਡੀਆਂ ਕੱਢ ਕੇ ਚਲਾ ਜਾਏਂਗਾ ਦੁਨੀਆ ਤੋਂ? ਨਾ ਨਾ ਕਰ ਯਾਰ, ਕੁਝ ਹਿੱਸਾ ਪਾ ਸਮਾਜ 'ਚ, ਥੋੜ੍ਹਾ ਜਿਹਾ ਹਿੱਸਾ ਪਾ, ਵਿੱਚ ਵੜ, ਵਿੱਚ ਵੜ। ਜੇ ਸੀਵਰੇਜ ਸਾਫ਼ ਕਰਨਾ ਹੋਵੇ, ਸੀਵਰੇਜ ਵਿੱਚ ਵੜਨਾ ਪੈਂਦਾ ਸੀਵਰੇਜ ਸਾਫ਼ ਕਰਨ ਵਾਸਤੇ। ਜੇ ਨਰਮੇ ਨੂੰ, ਕਣਕ ਨੂੰ, ਝੋਨੇ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਵਿੱਚ ਵੜਨਾ ਪੈਂਦਾ ਢੋਲੀ ਲੈ ਕੇ ਸਪਰੇਅ ਦੀ। ਫਿਰ ਮੈਂ ਆ ਗਿਆ। ਉਹ ਇੱਕ ਚਿੜੀ ਸੀ, ਜੰਗਲ 'ਚ ਅੱਗ ਲੱਗੀ, ਸਾਰੇ ਜਾਨਵਰ ਭੱਜਣ ਲੱਗ ਗਏ, ਭਗਦੜ ਮੱਚ ਗਈ। ਕੱਲੀ ਇੱਕ ਚਿੜੀ ਸੀ, ਉਹ ਜਾਂਦੀ ਟੋਬੇ 'ਚ, ਛੱਪੜ 'ਚ, ਆਪਣੀ ਚੁੰਝ 'ਚ ਪਾਣੀ ਭਰ ਕੇ ਅੱਗ ਤੇ ਪਾ ਦਿੰਦੀ ਸੀ। ਫੇਰ ਗਈ, ਚੁੰਝ ਭਰੀ, ਫੇਰ ਪਾਤਾ। ਪੰਦਰਾਂ ਵੀਹ ਵਾਰੀ ਚੁੰਝ ਭਰ ਕੇ ਪਾਣੀ ਪਾਇਆ ਤਾਂ ਬਾਕੀ ਜਾਨਵਰ ਹੱਸਣ ਲੱਗ ਗਏ, ਮਜ਼ਾਕ ਕਰਨ ਲੱਗ ਗਏ ਚਿੜੀ ਨੂੰ। ਕਹਿੰਦੇ, ਚਿੜੀਏ, ਗਲਤਫਹਿਮੀ ਚ ਐ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ। ਚਿੜੀ ਕਹਿੰਦੀ, ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊ ਤਾਂ ਉਦੋਂ ਤੁਹਾਡਾ ਨਾਂ ਤਮਾਸ਼ਾ ਦੇਖਣ ਵਾਲਿਆਂ 'ਚ ਜਾਂ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਸੋ ਮੈਂ ਇਹ ਸੋਚ ਕੇ ਆ ਗਿਆ, ਕੋਈ ਨਹੀਂ, ਮੈਂ ਕਿਹਾ ਜਿੱਤਾਂ ਹਾਰਾਂ ਬਾਅਦ ਦੀ ਗੱਲ ਹੈ, ਘੱਟੋ ਘੱਟ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਤਾਂ ਨਾਂ ਲਿਖੀਏ ਕਿ ਮੇਰਾ ਨਾਂ ਤਾਂ ਆਵੇ। ਤੁਸੀਂ ਐਡਾ ਵੱਡਾ ਮਾਣ ਸਤਿਕਾਰ ਦੇਤਾ, ਐਡੇ ਵੱਡੇ ਅਹੁਦੇ ਦੇਤੇ, ਤਾਂ ਵੀਰੋ ਤੁਹਾਡੇ ਵਾਸਤੇ ਹੀ ਆ ਬਸ। ਹੁਣ ਤੁਹਾਡੇ ਲੇਖੇ ਲਾਤੀ ਜ਼ਿੰਦਗੀ। ਕੋਈ ਕਿਸੇ ਕਿਸਮ ਦਾ ਲਾਲਚ ਨਹੀਂ, ਕੋਈ ਮੈਂ ਕਿਸੇ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਜ਼ਰੂਰ ਪਾਉਣਾ, ਪਰ ਸਾਢੇ ਤਿੰਨ ਕਰੋੜ ਲੋਕ ਪੰਜਾਬੀ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਸਾਰੇ ਸਮਾਜ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਨਾ ਹੀ ਮੈਂ ਕਿਸੇ ਸਮਾਜ ਨੂੰ ਕੋਈ ਐਂ ਕਹਿਣਾ ਵੀ ਆਹ ਮੇਰਾ ਸਮਾਜ ਆ, ਉਹਦਾ ਸਮਾਜ ਹੈ। ਸਾਢੇ ਤਿੰਨ ਕਰੋੜ ਮੇਰਾ ਹੀ ਹੈ। ਸਾਢੇ ਤਿੰਨ ਕਰੋੜ ਇਹ ਛੋਟੀ ਗੱਲ ਨਹੀਂ ਹੁੰਦੀ। ਸਾਢੇ ਤਿੰਨ ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ। ਉਦੋਂ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਜਦੋਂ ਜ਼ਿੰਮੇਵਾਰੀਆਂ ਵੱਧ ਜਾਣ, ਫਿਰ ਬਹੁਤ ਸੰਭਲ ਸੰਭਲ ਕੇ ਚੱਲਣਾ ਪੈਂਦਾ ਹੈ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਪ੍ਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਦੇ ਸਿਰ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਪ੍ਰਮਾਤਮਾ, ਤੇ ਜਿਹਦੇ ਸਿਰ ਤੇ ਧਰ ਦਿੰਦਾ ਉਹਨੂੰ ਫਿਰ ਪੈਰ ਬੋਚ ਬੋਚ ਕੇ ਧਰਨੇ ਪੈਂਦੇ ਨੇ। ਸੋ ਤੁਸੀਂ ਮੇਰੀ ਜ਼ਿੰਮੇਵਾਰੀ ਵਾਲਾ ਘੜਾ ਦਿੱਤਾ ਹੋਇਆ, ਬਿਲਕੁਲ ਫਿਕਰ ਨਾ ਕਰਿਓ, ਖਜ਼ਾਨੇ ਦਾ ਫਿਕਰ ਨਾ ਕਰਿਓ। ਖਜ਼ਾਨਾ ਵੀ ਭਰੂੰਗਾ ਔਰ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ। ਕਦੇ ਨਹੀਂ ਕਿਹਾ ਸਵਾ ਦੋ ਸਾਲ 'ਚ ਕਿਸ ਖਜ਼ਾਨਾ ਖਾਲੀ ਹੈ।
ਆਮ ਆਦਮੀ ਕਲੀਨਿਕ ਖੋਲ੍ਹਤੇ ਅੱਠ ਸੌ ਉਨੱਤੀ, ਡੇਢ ਕਰੋੜ ਬੰਦਾ ਉੱਥੋਂ ਦਵਾਈ ਲੈ ਗਿਆ। ਕੌਣ ਹੈ ਡੇਢ ਕਰੋੜ? ਗਰੀਬ ਦਲਿਤ ਪਰਿਵਾਰ, ਜਿਹੜੇ ਸਰਕਾਰੀ ਹਸਪਤਾਲਾਂ 'ਚ ਜਾਂਦੇ ਆ, ਬਸ ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ੍ਹ ਗਿਆ, ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਡਾਕਟਰ ਸਾਹਿਬ ਸਿਹਤ ਮੰਤਰੀ ਨੇ, ਮੈਂ ਇਹਨਾਂ ਨੂੰ ਬੁਲਾ ਕੇ ਕਿਹਾ, ਪੰਜਾਬ ਦਾ ਤਹਿਸੀਲ ਲੈਵਲ ਦਾ ਵੀ, ਜ਼ਿਲ੍ਹੇ ਲੈਵਲ ਦਾ ਸਾਰੇ ਕੋਈ ਹਸਪਤਾਲ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ 'ਚ ਐਕਸਰੇ ਮਸ਼ੀਨ ਨਾ ਹੋਵੇ, ਜਿਹਦੇ 'ਚ ਕੋਈ ਸਾਰੀਆਂ ਜਿਹੜੀਆਂ ਟੈਸਟ ਕਰਨ ਵਾਲੀਆਂ ਮਸ਼ੀਨਾਂ ਨਾ ਹੋਣ। ਔਰ ਇੱਕ ਹੋਰ ਗੱਲ, ਐਸਐਮਓ ਤੇ ਸੀਐਮਓ ਨੂੰ ਅਕਾਊਂਟੇਬਲ ਬਣਾਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ, ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ ਕਿ ਤੂੰ ਹਸਪਤਾਲ ਦੇ ਬਾਹਰੋਂ ਲੈ ਕੇ ਆ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਤੇ ਅਸੀਂ ਅਗਲੇ ਦਿਨ ਉਹਨੂੰ ਪੂਰੀ ਕਰ ਦਾਂਗੇ ਕਿਹੜੀ ਦਵਾਈ ਉਹਦੇ ਕੋਲ ਹੈ ਨਹੀਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਅਸੀਂ। ਮਰੀਜ਼ ਨੂੰ ਬਾਹਰ ਜਦੋਂ ਜਾਊਗਾ ਉਹਦੇ ਨਾਲ ਉਦੋਂ ਕਈ ਕਈ ਗੁਣਾ ਮਹਿੰਗਾ ਦਵਾਈ ਆਉਂਦੀ। ਗਰੀਬ ਜਾਂਦੇ ਆ ਸਕੂਲਾਂ 'ਚ, ਕੌਣ ਜਾਂਦਾ ਸਰਕਾਰੀ 'ਚ? ਗਰੀਬ ਜਾਂਦੇ ਆ। ਸੋ ਗਰੀਬਾਂ ਦੇ ਜਵਾਕ, ਮੈਂ ਕਹਿਣਾ ਹੁੰਦਾ ਕੋਈ ਸਰਕਾਰ ਗਰੀਬੀ ਨਹੀਂ ਚੱਕ ਸਕਦੀ, ਗਰੀਬੀ ਦੂਰ ਬਿਲਕੁਲ ਹੋ ਸਕਦੀ ਹੈ ਜੇ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾ ਦੋਗੇ, ਕੁਆਲਿਟੀ ਐਜੂਕੇਸ਼ਨ ਦੇ ਦਿਓ, ਉਹ ਜੇਈ ਕਲੀਅਰ ਕਰਨ, ਜੇਈ ਈਟੀਟੀ ਕਲੀਅਰ ਕਰਕੇ ਉਹ ਟੈਟ ਕਲੀਅਰ ਕਰ ਲੈਣ, ਉਹ ਆਈਏਐਸ ਦੇ ਪੇਪਰ ਦੇ ਦੇਣ, ਡੀਸੀ ਬਣਨ, ਐਸਐਸਪੀ ਬਣਨ, ਉਹ ਗਰੀਬੀ ਚੱਕ ਸਕਦੇ ਆ, ਹੋਰ ਕੋਈ ਨਹੀਂ ਚੱਕ ਸਕਦਾ। ਸੋ ਤੁਹਾਡੇ ਨਾਲ ਸਕੂਲ ਹਸਪਤਾਲ ਬਣਨ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ। ਪਾਣੀ ਨਹਿਰਾਂ ਦਾ ਆਉਂਦਾ, ਕੱਸੀ ਦਾ ਪਾਣੀ ਆਉਂਦਾ, ਨਹਿਰਾਂ ਦਾ ਪਾਣੀ। ਹੁਣ ਉਹ ਕੱਸੀਆਂ ਜਿਹੜੀਆਂ ਰੁਲ ਗਈਆਂ ਸੀ, ਅਸੀਂ ਲੱਭ ਲੱਭ ਕੇ ਪੱਕੀਆਂ ਕੀਤੀਆਂ, ਤੇ ਅੱਜ ਨਹਿਰਾਂ ਦਾ ਪਾਣੀ, ਜਿਹੜਾ ਨਹਿਰਾਂ ਦਾ ਪਾਣੀ ਹੈ, ਉਹ ਕੱਸੀਆਂ ਜਿਹੜੀਆਂ ਨੇ, ਪਹਿਲਾਂ ਇੱਕੀ ਪਰਸੈਂਟ ਨਹਿਰਾਂ ਦਾ ਪਾਣੀ ਲੱਗਦਾ ਸੀਗਾ ਜਦੋਂ ਮੈਂ ਸਹੁੰ ਚੁੱਕੀ ਸੀ, ਅੱਜ ਉਨਾਹਠ ਪਰਸੈਂਟ ਤੇ ਹੋ ਗਿਆ ਜੀ, ਤੇ ਨਾਲੇ ਸੱਤਰ ਪਰਸੈਂਟ ਹੋ ਜਾਣਾ ਇਹਨੇ ਅਕਤੂਬਰ ਤੱਕ। ਜਦੋਂ ਅਕਤੂਬਰ ਤੱਕ ਸੱਤਰ ਪਰਸੈਂਟ ਪਾਣੀ ਹੋ ਗਿਆ ਨਾ ਨਹਿਰਾਂ ਦਾ ਪਾਣੀ, ਸਾਢੇ ਚੌਦਾਂ ਲੱਖ ਚੋਂ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ ਪੰਜਾਬ 'ਚ। ਮੇਰੇ ਤਾਂ ਉਂਗਲਾਂ ਤੇ ਰੱਟਿਆ ਪਿਆ, ਛੇ ਲੱਖ ਟਿਊਬਵੈੱਲ ਬੰਦ ਹੋ ਗਏ ਤਾਂ ਮੈਂ ਅਠਾਰਾਂ ਹਜ਼ਾਰ ਕਰੋੜ ਦੀ ਸਬਸਿਡੀ ਦਿੰਨਾ ਬਿਜਲੀ ਬੋਰਡ ਨੂੰ, ਮੁਫਤ ਬਿਜਲੀ ਦੀ। ਛੇ ਲੱਖ ਟਿਊਬਵੈੱਲ ਬੰਦ ਹੋ ਗਏ, ਘੱਟੋ ਘੱਟ ਪੰਜ ਤੋਂ ਛੇ ਹਜ਼ਾਰ ਕਰੋੜ ਰੁਪਈਆ ਬਚ ਜਾਊਗਾ, ਤੇ ਪੰਜ ਸੌ ਛੇ ਹਜ਼ਾਰ ਕਰੋੜ ਰੁਪਈਆ ਬਚੂਗਾ ਅਕਤੂਬਰ 'ਚ। ਤਾਂ ਵੀਰੋ ਮੈਂ ਜਮਾਂ ਤੁਹਾਨੂੰ ਹਿਸਾਬ ਲਾ ਕੇ ਦੱਸ ਦਿੰਦਾ, ਪੰਜ ਤੋਂ ਛੇ ਹਜ਼ਾਰ ਕਰੋੜ ਬਚੂਗਾ। ਸਿਰਫ ਬਵੰਜਾ ਸੌ ਤੋਂ ਪਚਵੰਜਾ ਸੌ ਕਰੋੜ ਦੀ ਖਰਚਾ ਹੈ ਜਿਹੜੀ ਮੈਂ ਸਭ ਤੋਂ ਵੱਡੀ ਗਰੰਟੀ ਪੂਰੀ ਕਰੂੰਗਾ, ਮਾਵਾਂ ਭੈਣਾਂ ਨੂੰ ਹਜ਼ਾਰ ਰੁਪਏ ਮਹੀਨੇ ਵਾਲੀ ਉਹਦੇ ਚੋਂ ਕਰੂੰਗਾ।